ਅਗਲੀ ਗੱਲ ਕਰੀਏ ਜਿਹੜੀ ਤੁਸੀਂ ਸਰਕਾਰ ਦੀ ਵੀ ਸਰਕਾਰ ਦਾ ਪੱਖ ਰੱਖਣਾ ਹੁੰਦਾ ਜਾਂ ਉਹਨੇ ਜ਼ਿਰ੍ਹਾ ਕਰਨੀ ਹੁੰਦੀ ਹੈ, ਵਿਨੋਦ ਘਈ ਤਾਂ ਇਹਦੇ ਇਸ ਮਾਮਲੇ ਦੇ ਵਿੱਚ ਸਭ ਤੋਂ ਪਰਫੈਕਟ ਮਿਸਾਲ ਦੱਸੇ ਜਾਂਦੇ ਆ ਵੀ ਜਿੱਥੇ ਸਰਕਾਰ ਇੱਕ ਬੰਦੇ ਦੇ ਵਿਰੁੱਧ ਲੜ ਵੀ ਰਹੀ ਹੈ ਤੇ ਉਹੀ ਬੰਦਾ ਉਸ ਬੰਦੇ ਦਾ ਵਕੀਲ ਰਹਿ ਚੁੱਕਿਆ। ਸਰ ਡੇਰਾ ਸਿਰਸਾ ਦਾ ਸ਼ਾਇਦ ਉਹ ਵਕੀਲ ਸੀਗੇ ਪਹਿਲਾਂ, ਜਦੋਂ ਐਡਵੋਕੇਟ ਜਨਰਲ ਬਣਨ ਤੋਂ ਪਹਿਲਾਂ।
ਬਿਲਕੁਲ ਬਿਲਕੁਲ।
ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਪ੍ਰਚਾਰਾ ਤਾਂ ਬਹੁਤ, ਮੰਤਰੀਆਂ ਨੂੰ ਗਰਾਊਂਡ ਤੇ ਵੀ ਬੜਾ ਭਜਾਇਆ, ਪਰ ਕਹਿੰਦੇ ਜਦੋਂ ਪਰਫਾਰਮੈਂਸ ਚੈੱਕ ਕਰਦੇ ਆ ਤਿੰਨ ਸਾਲਾਂ ਦੇ ਵਿੱਚ ਇੱਕ ਸੌ ਅਠਾਈ ਮਾਮਲੇ ਦਰਜ ਹੋਏ ਜਾਂ ਇੱਕ ਸੌ ਅਠਾਈ ਮਾਮਲੇ ਕੋਰਟ ਦੇ ਵਿੱਚ ਗਏ ਤੇ ਸਜ਼ਾ ਜਿਹੜੀ ਆ ਉਹ ਸਿਰਫ ਅਠਾਰਾਂ ਦੀ ਹੋਈ। ਇਸ ਮਾਮਲੇ ਦੇ ਵਿੱਚ ਈਡੀ ਨਾਲੋਂ ਥੋੜਾ ਜਿਹਾ ਇਹਨਾਂ ਦਾ ਗ੍ਰਾਫ ਠੀਕ ਹੈ, ਪਰ ਕੁੱਲ ਮਿਲਾ ਕੇ ਕਰ ਕੁਛ ਨਹੀਂ ਸਕੇ।
ਹਾਂ ਬਿਲਕੁਲ ਪ੍ਰਵੀਨ ਜੀ, ਆਪਾਂ ਈਡੀ ਦੇ ਹਵਾਲੇ ਨਾਲ ਕਿੰਨੀ ਵਾਰ ਗੱਲ ਕੀਤੀ ਹੈ ਕਿ ਤਾਂ ਉਹ ਤਾਂ ਦੋ ਤਿੰਨ ਪਰਸੈਂਟ ਦੀ ਰਹਿ ਜਾਂਦੀ ਹੈ ਉਹਨਾਂ ਦੀ ਸਫਲਤਾ।
ਹਾਂਜੀ ਹਾਂਜੀ। ਹੂੰ
ਤੋ ਇੱਥੇ ਇੱਕ ਸੌ ਅਠਾਈਆਂ ਚੋਂ ਅਠਾਰਾਂ ਮਾਮਲੇ ਅਜਿਹੇ ਨੇ ਜਿਨ੍ਹਾਂ 'ਚ ਸਜ਼ਾ ਹੋਈ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਪਿਛਲੇ ਤਿੰਨ ਸਾਲ ਦੇ ਅੰਕੜੇ ਆ, ਤਾਂ ਜਦ ਤੋਂ ਸਰਕਾਰ ਹੋਂਦ ਚ ਆਈ ਹੈ ਉਸ ਸਮੇਂ ਤੋਂ ਜਿਵੇਂ ਲਾਵਾਂ ਤਾਂ ਇਹ ਵੀਹ ਸੌ ਬਾਈ ਹੈ, ਵੀਹ ਸੌ ਤੇਈ ਹੈ, ਵੀਹ ਸੌ ਚੌਵੀ ਹੈ, ਹੁਣ ਵੀਹ ਸੌ ਪੱਚੀ ਚੱਲ ਰਿਹਾ ਤੇ ਪੱਚੀ ਚ ਇਹਨਾਂ ਨੇ ਜ਼ਰੂਰ ਇਸ ਨਾਅਰੇ ਨਾਲ ਜਿਹਦਾ ਤੁਸੀਂ ਜ਼ਿਕਰ ਕੀਤਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਂ ਦੇ ਉੱਤੇ ਬਹੁਤ ਢੋਲਕੀ ਖੜਕਾ ਰਹੇ ਨੇ ਕਿ ਦੇਖੋ ਜੀ ਅਸੀਂ ਘਰ ਤੋੜਤੇ ਅਸੀਂ ਜੀ।
ਜੀ। ਹੂੰ ਹੂੰ ਹੂੰ
ਜੇਕਰ ਇਦਾਂ ਦੀ ਕਾਰਵਾਈ ਹੋ ਗਈ ਹੁੰਦੀ ਤਾਂ ਪੰਜਾਬ 'ਚ ਨਸ਼ੇ ਦੀ ਚੇਨ ਟੁੱਟ ਗਈ ਹੁੰਦੀ,
ਹੂੰ
ਤੇ ਨਸ਼ੇ ਦੀ ਚੇਨ ਟੁੱਟਣ ਤੋਂ ਬਾਅਦ ਤਾਂ ਸੜਕਾਂ ਗਲੀਆਂ ਦੇ ਉੱਤੇ ਹਾਹਾਕਾਰ ਮਚਿਆ ਹੁੰਦਾ। ਜਿੰਨੀ ਖਪਤ ਹੋ ਰਹੀ ਹੈ ਪੰਜਾਬ 'ਚ ਚਿੱਟੇ ਦੀ, ਉਹਦੇ ਹਿਸਾਬ ਨਾਲ ਤਾਂ ਜੇਕਰ ਉਹ ਨਾ ਮਿਲੇ ਤੇ ਫਿਰ ਤਾਂ ਤੜਫ ਤੜਫ ਕੇ ਲੋਕ ਬਾਹਰ ਆ ਕੇ ਡਿੱਗਣ, ਪਰ ਅਜਿਹੀ ਕੋਈ ਕਾਰਵਾਈ ਨਜ਼ਰ ਨਹੀਂ ਆਉਂਦੀ ਕਿਤੇ।
ਹੂੰ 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 ਜੀ ਜੀ।
ਇਹਦਾ ਮਤਲਬ ਅਗਲਿਆਂ ਨੂੰ ਮਾਲ ਮਿਲ ਰਿਹਾ ਨਾ, ਸਪਲਾਈ ਤਾਂ ਚੇਨ ਜਾਰੀ ਹੈ ਨਾ।
ਹੂੰ ਹੂੰ
ਬੜੇ ਘਰਾਣੇ ਤਾਂ ਜਿਹੜੀਆਂ ਪੁਲਿਸ ਅਧਿਕਾਰੀਆਂ ਤੇ ਸਵਾਲ ਹੈ, ਰਾਜਨੀਤਿਕ ਧਿਰਾਂ ਤੇ ਸਵਾਲ ਹੈ, ਇਹ ਜਿਹੇ ਕੰਮ ਧੰਦਾ ਕਰਨਾ ਠੇਕੇਦਾਰ ਨੇ ਜਿਹੜੇ ਤੁਹਾਡੀ ਪਾਰਟੀ ਦੇ ਐਮਐਲਏ ਕਹਿੰਦੇ ਨੇ ਕਿ ਸਾਡੇ ਆ ਕੇ ਵੀ ਵੇਚ ਕੇ ਜਾਂਦੇ ਜੀ ਤੁਹਾਡੇ ਵਾਲੇ ਬੰਦੇ, ਹੈਨਾ, ਤੇ ਜਿਹੜੇ ਉੱਥੇ ਵੇਚਣ ਜਾਂਦੇ ਉਹ ਫਿਰ ਇੱਥੇ ਕਿਵੇਂ ਵੇਚਦੇ ਹੁਣ?
ਹੂੰ ਜੀ ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਿ ਹੁਣ ਅਸੀਂ ਜੀ ਤੀਹ ਦਿਨਾਂ ਚ ਛਿਆਹਠ ਘਰ ਤੋੜਤੇ ਜੀ। ਇਹ ਅੰਕੜੇ ਇੱਕ ਪਾਸੇ ਵੀਹ ਸੌ ਪੱਚੀ ਵਾਲੇ ਹਵਾਲੇ ਨਾਲ ਨੇ, ਸੋ ਵੀਹ ਸੌ ਪੱਚੀ ਦੇ ਅੰਕੜੇ ਵੀ ਆਉਂਦੇ ਦਿਨਾਂ 'ਚ ਆਪਣੇ ਕੋਲ ਆ ਜਾਣਗੇ, ਫਿਰ ਆਪਾਂ ਉਹਦੇ ਤੇ ਵੀ ਮੰਥਨ ਕਰ ਲਾਂਗੇ।
ਹੂੰ ਹੂੰ
ਪਰ ਜਿਹੜੇ ਤਿੰਨ ਸਾਲਾਂ ਦੇ ਅੰਕੜੇ ਆ ਉਹ ਸਰਕਾਰ ਦੀ ਸ਼ਿੱਦਤ, ਸਰਕਾਰ ਦਾ ਕਰੈਕਟਰ, ਸਰਕਾਰ ਦਾ ਢੰਗ ਸਾਰਾ ਕੁਝ ਬਿਆਨ ਕਰਦੇ ਆ।
ਹੂੰ
ਪ੍ਰਵੀਨ ਜੀ, ਤਿੰਨ ਸਾਲਾਂ 'ਚ ਇੱਕ ਸੌ ਅਠਾਈ ਮਾਮਲੇ ਦਰਜ ਹੋਏ ਆ
ਹੂੰ
ਨਸ਼ਿਆਂ ਦੇ ਮਾਮਲੇ ਦੇ ਵਿੱਚ, ਨਸ਼ਾ ਤਸਕਰੀ ਦੇ ਮਾਮਲੇ 'ਚ, ਤੇ ਸਜ਼ਾ ਸਿਰਫ ਅਠਾਰਾਂ ਨੂੰ ਹੋਈ ਹੈ।
ਹੂੰ
ਸਾਲ ਵੀਹ ਸੌ ਬਾਈ ਦੇ ਵਿੱਚ ਇਹ ਕਹਿੰਦੇ ਅਸੀਂ ਇਕਵੰਜਾ ਹਜ਼ਾਰ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਫੜੀ, ਇਕਵੰਜਾ ਹਜ਼ਾਰ ਤਿੰਨ ਦੋ ਸੌ ਬਵੰਜਾ ਕਿਲੋ, ਤੇ ਜੀ ਇਹਦੇ ਵਿੱਚ ਬਾਹਠ ਮਾਮਲੇ ਦਰਜ ਹੁੰਦੇ ਆ ਦੋ ਵੀਹ ਸੌ ਬਾਈ ਦੇ ਵਿੱਚ।
ਹੂੰ ਹੂੰ ਜੀ।
ਬਾਹਠ ਮਾਮਲਿਆਂ 'ਚੋਂ ਸਜ਼ਾ ਸਿਰਫ ਤਿੰਨ ਨੂੰ ਹੈ, ਬਾਹਠਾਂ ਪਿੱਛੇ ਤਿੰਨ ਨੂੰ ਸਜ਼ਾ।
ਹੂੰ
ਫਿਰ ਸਾਲ ਚੜ੍ਹ ਗਿਆ ਵੀਹ ਸੌ ਤੇਈ, ਵੀਹ ਸੌ ਤੇਈ ਦੇ ਵਿੱਚ ਵੀ ਸੰਤਾਲੀ ਹਜ਼ਾਰ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਫੜ ਹੁੰਦੀ ਹੈ ਜਾਂ ਡਰੱਗ ਫੜ ਹੁੰਦੀ ਹੈ, ਸੰਤਾਲੀ ਹਜ਼ਾਰ ਚਾਰ ਸੌ ਪਚੱਤਰ ਕਿਲੋਗ੍ਰਾਮ, ਤੇ ਮਾਮਲੇ ਦਰਜ ਹੁੰਦੇ ਆ ਪੰਦਰਾਂ।
ਜੀ। ਠੀਕ ਹੈ ਜੀ। ਹੂੰ ਹੂੰ
ਤੇ ਪੰਦਰਾਂ ਚੋਂ ਸਜ਼ਾ ਨੌ ਨੂੰ ਹੋਈ ਆ। ਇੱਥੇ ਅੰਕੜਾ ਠੀਕ ਲੱਗਦਾ ਫਿਰ ਵੀ,
ਹੂੰ
ਪੰਦਰਾਂ ਪਿੱਛੇ ਨੌ ਨੂੰ ਸਜ਼ਾ। ਦੂਸਰੇ ਪਾਸੇ ਆ ਗਿਆ ਜੀ ਵੀਹ ਸੌ ਚੌਵੀ, ਵੀਹ ਸੌ ਚੌਵੀ ਦੇ ਵਿੱਚ ਵੀ ਛਿਆਲੀ ਹਜ਼ਾਰ ਕਿਲੋਗ੍ਰਾਮ ਤੋਂ ਵੱਧ ਡਰੱਗ ਫੜ ਹੋਈ, ਛਿਆਲੀ ਹਜ਼ਾਰ ਦੋ ਸੌ ਸਤਾਈ ਕਿਲੋਗ੍ਰਾਮ, ਤੇ ਜੀ ਇਕਵੰਜਾ ਮਾਮਲੇ ਦਰਜ ਹੋਏ, ਸਜ਼ਾ ਸਿਰਫ ਛੇ ਨੂੰ ਹੈ।
ਠੀਕ ਹੈ ਜੀ।
ਮਤਲਬ ਬਾਟਾ ਪਿੱਛੇ ਤਿੰਨ ਨੇ, ਇਕਵੰਜਾ ਪਿੱਛੇ ਛੇ ਨੇ, ਸਿਰਫ ਇੱਕ ਹੈ ਜਿੱਥੇ ਪੰਦਰਾਂ ਪਿੱਛੇ ਨੌ ਨੇ। ਸੋ ਇੱਕ ਸੌ ਅਠਾਈਆਂ ਚੋਂ ਅਠਾਰਾਂ ਨੂੰ।
ਹੂੰ
ਉਹ ਡਰੱਗ ਫੰਡ ਦੇ ਵਿੱਚ ਅਸੀਂ ਮੋਹਰੀ ਸੂਬਿਆਂ ਚ ਆਉਂਦੇ ਹਾਂ। ਇਹ ਵੱਖਰੀ ਗੱਲ ਹੈ ਕਿ ਗੁਜਰਾਤ ਦੀ ਮੁੰਦਰਾ ਪੋਰਟ ਤੇ ਦੁਨੀਆ ਦੀ ਸਭ ਤੋਂ ਵੱਡੀ ਖੇਪ ਫੜੀ ਗਈ ਸੀ
ਹੂੰ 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 ਹਾਂਜੀ ਹਾਂਜੀ ਬਿਲਕੁਲ।
ਤੇ ਉਸ ਨੂੰ ਪ੍ਰਚਾਰਿਆ ਖੂਬ ਇਹਨਾਂ ਨੇ ਕਿ ਲਓ ਜੀ, ਪਰ ਸਵਾਲ ਇਹ ਹੈ ਕਿ ਇਹਦਾ ਮਤਲਬ ਗੁਜਰਾਤ ਦੀ ਮੁੰਦਰਾ ਪੋਰਟ ਤੇ ਕਿੱਡੀ ਵੱਡੀ ਤਸਕਰੀ ਹੁੰਦੀ ਹੈ
ਹੂੰ
ਤੇ ਤੁਸੀਂ ਇੱਕ ਖੇਪ ਨੂੰ ਫੜਨ ਦਾ ਹਵਾਲਾ ਦੇ ਰਹੇ ਹੋ, ਬਾਕੀ ਕਿੱਥੇ ਖਪਤ ਹੁੰਦੀ ਹੈ ਇਹ ਕਦੇ ਨਹੀਂ ਦੱਸਦੇ ਕਿੰਨਾ ਕੁ ਟੱਪਦਾ।
ਜੀ ਜੀ।
ਤੇ ਉਹ ਜੇ ਆਪਾਂ ਫੜੋ ਫੜੀ ਦੇ ਹਵਾਲੇ ਨਾਲ ਵੀ ਜਾਣਾ ਹੋਵੇ ਤਾਂ ਰਾਜਸਥਾਨ ਨੰਬਰ ਇੱਕ ਹੈ।
ਹੂੰ ਹੂੰ ਹੂੰ
ਸਭ ਤੋਂ ਵੱਧ ਜੇਕਰ ਕੋਈ ਡਰੱਗ ਫੜੀ ਜਾ ਰਹੀ ਹੈ ਤਾਂ ਰਾਜਸਥਾਨ 'ਚ ਫੜੀ ਜਾ ਰਹੀ ਹੈ। ਦੂਏ ਨੰਬਰ ਤੇ ਪੰਜਾਬ ਦਾ ਨਾਮ ਆਉਂਦਾ, ਤੀਏ ਤੇ ਗੁਜਰਾਤ ਦਾ ਆਉਂਦਾ, ਚੌਥੇ ਜੰਮੂ ਕਸ਼ਮੀਰ ਆਉਂਦਾ।
ਹੂੰ
ਪਰ ਇਹ ਜਿਹੜੀਆਂ ਫੜੀਆਂ ਜਾਂਦੀਆਂ ਨੇ ਉਹ ਵੀ ਆਪਣੇ ਆਪਾਂ ਨੂੰ ਪਤਾ ਹੈ, ਤੇ ਜਿਹੜੀਆਂ ਨਹੀਂ ਫੜੀਆਂ ਜਾਂਦੀਆਂ ਉਹ ਵੀ ਆਪਾਂ ਨੂੰ ਪਤਾ ਹੈ ਕਿ ਇਹਨੂੰ ਇਹਨੂੰ ਕਿੱਦਾਂ ਸੈਟਲ ਕੀਤਾ ਜਾਂਦਾ।
ਹੂੰ
ਤੇ ਆ ਅੰਕੜੇ ਕਾਫੀ ਕੁਝ ਬਿਆਨ ਕਰਦੇ ਨੇ ਸਰਕਾਰ ਦਾ ਚਿਹਰਾ ਮੋਹਰਾ ਕਿ ਤਿੰਨ ਸਾਲਾਂ 'ਚ ਕਾਰਗੁਜ਼ਾਰੀ ਕਹੀ ਜੀ ਰਹੀ ਹੈ, ਔਰ ਇਹਨਾਂ 'ਚ ਕੋਈ ਵੀ ਵੱਡਾ ਨਾਮੀ ਗ੍ਰਾਮੀ ਵੱਡਾ ਤਸਕਰ ਨਹੀਂ ਹੈ।
ਕਿਹੋ ਜਿਹੀ? ਹੂੰ ਜੀ ਜੀ ਬਿਲਕੁਲ।